ਰਾਜੇ ਵੀ ਕਰਪਟ ਹੋ ਗਏ, ਪ੍ਰਜਾ ਵੀ ਕਰਪਟ ਹੋ ਗਈ, ਤੇ ਰਾਜੇ ਦੇ ਜਿਹੜੇ ਸਿਕਦਾਰ ਸੀਗੇ, ਚੌਧਰੀ ਸੀਗੇ, ਉਹ ਵੀ ਕਰਪਟ ਹੋ ਗਏ। ਫਿਰ ਜਿਹੜੇ ਪੰਡਤ ਵੀ ਕਰਪਟ ਹੋ ਗਏ, ਜੋਗੀ ਵੀ ਕਰਪਟ ਹੋ ਗਏ, ਬ੍ਰਾਹਮਣ ਵੀ ਕਰਪਟ ਹੋ ਗਏ, ਮੁਲਾਣੇ ਵੀ ਕਰਪਟ ਹੋ ਗਏ, ਸਾਰੇ ਕਰਪਟ ਹੋ ਗਏ।
ਹੂੰ।
ਤੇ ਜੇ ਇਹਨੂੰ ਅੱਜ ਦੇ ਸਮੇਂ 'ਚ ਲਾਈਏ ਤਾਂ ਅੱਜ ਆਪਾਂ ਆਪਣਿਆਂ 'ਚ ਵੇਖ ਲਈਏ, ਕਰਪਟ ਹੋ ਗਏ ਨਾ।
ਹੂੰ।
ਦਸਤਾਰ ਬੰਨ੍ਹ ਕੇ, ਪੱਗ ਬੰਨ੍ਹ ਕੇ ਬੰਦੇ ਕਰਪਟ ਹੋ ਗਏ।
ਕਰਪਟ।
ਜੇ ਅੱਜ ਮਹਾਰਾਜ ਲਿਖਣ, ਸਿੱਖ ਨੂੰ ਵੀ ਐਡ ਕਰਨ ਮਹਾਰਾਜ। ਜਿਵੇਂ ਕਹਿੰਦੇ ਬਾਹਰ ਭਸਮ ਲੇਪਨ ਕਰੇ ਅੰਤਰ ਗੁਬਾਰੀ, ਬਾਹਰ ਤੇ ਭਸਮ ਲਾ ਲਵੇ, ਲੇਪਨ ਕਰ ਲਵੇ, ਭਸਮ ਦਾ ਲੇਪਨ ਕਰ ਲਵੇ, ਅੰਤਰ ਤੇ ਗੁਬਾਰ ਭਰਿਆ ਹੋਇਆ, ਅੰਦਰ ਤੇ ਧੁੰਦ ਗੁਬਾਰ ਐਡਾ, ਅੰਦਰ ਦੇ ਵਿੱਚ ਕ੍ਰੋਧ ਚੰਡਾਲ ਕਈ ਕੁਛ ਵਿਕਾਰ ਭਰੇ ਹੋਏ ਨੇ।
ਹੂੰ।
ਮਹਾਰਾਜ ਕਹਿੰਦੇ ਵੀ ਜਗਤ ਨੂੰ ਭੇਖ ਵਿਖਾਣਾ ਹੋਵੇ ਜੇ ਤੇ ਆਪ ਅੰਦਰੋਂ ਸ਼ੁੱਧ ਨਾ ਹੋਵੇ, ਹਿਰਦਾ ਸ਼ੁੱਧ ਨਾ ਹੋਵੇ, ਤਾਂ ਉਹ ਭੇਖ ਹੀ ਹੈ।
ਜੇ ਤਾਂ ਤੁਹਾਡਾ ਮਨ ਪਹਿਲਾਂ ਸਾਧੂ ਹੋ ਗਿਆ, ਤੁਹਾਡੇ ਕੱਪੜੇ ਬਾਅਦ ਚ ਉਹੋ ਜਿਹੇ ਹੋਣਗੇ।
ਹਾਂ, ਹੋ ਜਾਂਦੇ ਨੇ।
ਪਰ ਜੇ ਤੁਹਾਡੇ ਕਹਿ ਪਹਿਲਾਂ ਤੁਹਾਡੇ ਕੱਪੜੇ ਸਾਧੂਆਂ ਵਾਲੇ ਹੋ ਗਏ, ਫੇਰ ਤੁਹਾਡਾ ਇਹਦਾ ਮਤਲਬ ਮਨ ਹੋਇਆ ਨਹੀਂ ਹੈ।
ਮਨ ਨਹੀਂ ਹੋਇਆ, ਮਨ ਨਹੀਂ ਰੰਗਿਆ, ਪਹਿਲਾਂ ਜ਼ਰੂਰੀ ਹੈ ਉਹਦਾ।
ਹਾਂ, ਮਨ ਦਾ ਮੁੜਨਾ ਜ਼ਿਆਦਾ ਜ਼ਰੂਰੀ ਹੈ।
ਵੀ ਜਦੋਂ ਆਪਾਂ ਪੜ੍ਹਾਉਂਦੇ ਸੀ ਨਾ ਬੱਚਿਆਂ ਨੂੰ, ਸੰਥਿਆ ਵੀ ਦਿੰਦੇ ਸੀਗੇ ਪਹਿਲਾਂ, ਉਹ ਪਹਿਲਾਂ ਭਾਈ ਗੁਰਦਾਸ ਜੀ ਪੜ੍ਹਾਇਆ ਜਾਂਦਾ ਸੀ।
ਅੱਛਾ ਜੀ।
ਅੱਜ ਕੀ ਕਰਦੇ ਆ, ਬੱਚੇ ਨੂੰ ਸੰਥਿਆ ਦੇਣ ਲੱਗ ਜਾਂਦੇ ਆ ਪਹਿਲਾਂ ਨਾ, ਨਿਤਨੇਮ ਦੀ ਸੰਥਿਆ ਦੇ ਕੇ ਤੇ ਭਾਈ 22 ਵਾਰਾਂ ਪੜ੍ਹਾ ਕੇ ਤੇ ਭਗਤ ਬਾਣੀ ਪੜ੍ਹਾ ਕੇ ਤੇ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਦੇਣ ਲੱਗ ਜਾਂਦੇ ਆ। ਪਹਿਲਾਂ ਇੱਦਾਂ ਨਹੀਂ ਸੀ ਜੀ।
ਅੱਛਾ ਜੀ।
ਸਿੱਖੀ ਦੇ ਵਿੱਚ ਕਿਸੇ ਚੀਜ਼ ਦਾ ਕੋਈ ਵਿਰੋਧ ਨਹੀਂ ਹੈਗਾ, ਇੱਥੇ ਪਖੰਡ ਦਾ ਵਿਰੋਧ ਹੈ, ਕਿਸੇ ਵੀ ਤਰ੍ਹਾਂ ਦੇ ਪਖੰਡ ਦਾ ਤੇ ਜ਼ੁਲਮ ਦਾ ਵਿਰੋਧ ਹੈ।
ਹੂੰ। ਹੂੰ।
ਜ਼ੁਲਮ ਦੇ ਵਾਸਤੇ ਲੜਨ ਦੇ ਮਹਾਰਾਜ ਨੇ ਖਾਲਸਾ ਸਜਾਇਆ ਹੈ ਤੇ ਪਖੰਡ ਵਾਸਤੇ ਲੜਨ ਵਾਸਤੇ ਮਹਾਰਾਜ ਨੇ ਖੜਗ ਹੱਥ ਕਿਰਪਾਨ ਜਿਹੜੀ ਹੈ ਤੇ ਗੁਰਬਾਣੀ ਰੂਪੀ ਕਿਰਪਾਨ ਜਿਹੜੀ ਹੈ ਸੱਚ ਨਾਲ ਜੋੜ ਕੇ ਸਿੱਧੀ ਸਾਨੂੰ ਉਹ ਦਿੱਤੀ ਹੈ। ਆਪਾਂ ਆਪਣੇ ਮਤ ਮੁਤਾਬਕ ਪਖੰਡ ਦੀ ਪਰਿਭਾਸ਼ਾ ਲੈਂਦੇ ਵੀ ਸਾਨੂੰ ਲੱਗਦਾ ਆਪਣੀ ਮਤ ਮੁਤਾਬਕ, ਪਰ ਆਪਾਂ ਗੁਰੂ ਕੋਲੋਂ ਨਹੀਂ ਪੁੱਛਦੇ ਵੀ ਕੀ ਪਖੰਡ ਹੈ ਤੇ ਕੀ ਨਹੀਂ ਪਖੰਡ ਹੈਗਾ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਨੇ ਉਹ ਆਪ ਨਾਰਾਇਣ ਨੇ, ਕਲਾਧਾਰ, ਉਹ ਵਿਰਾਟ ਰੂਪ ਦੀ ਆਰਤੀ ਕਰ ਰਹੇ ਨੇ।
ਹਾਂਜੀ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ।
ਹਾਂਜੀ।
ਇਹ ਸਿੱਖ ਕਹਿ ਸਕਦਾ ਗਗਨ ਮੈਂ ਥਾਲ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੱਥ ਤੇ ਗਗਨ ਦਾ ਥਾਲ ਫੜਿਆ ਹੋਇਆ, ਮਹਾਰਾਜ ਨੇ ਫੜਿਆ ਹੋਇਆ ਗਗਨ ਥਾਲ।
ਹਾਂਜੀ।
ਉਹ ਹੁਣ ਸਾਡੀ ਸਮੱਸਿਆ ਕੀ ਹੈ ਵੀ ਆਪਾਂ ਪੜ੍ਹਨ ਵਿੱਚ ਨਹੀਂ ਜ਼ੋਰ ਦਿੰਦੇ, ਜਾਂ ਹੁਣ ਜਿਹੜੇ ਇੱਥੇ ਵੀ ਸੁਣਨਗੇ, ਮੈਨੂੰ ਵੀ ਸੁਣਨਗੇ, ਉਹ ਕਰਨਗੇ ਵੀ ਮੇਰੀ ਕੁਛ ਗੱਲਾਂ ਤੋਂ ਸਹਿਮਤ ਹੋ ਜਾਣਗੇ ਬੰਦੇ ਤੇ ਬਸ ਉਹਨੂੰ ਆਧਾਰ ਬਣਾ ਕੇ ਤੇ ਸਟੈਂਡ ਲੈ ਜਾਣਗੇ ਬਸ ਵੀ ਆ ਨਹੀਂ ਵੀ ਉਹ ਫਲਾਣੀ ਗੱਲ ਸਾਨੂੰ ਜੱਚ ਗਈ, ਕਿਸੇ ਨੂੰ ਜੱਚ ਜਾਂਦੀ ਨਾ ਗੱਲ, ਉਹ ਜੱਚ ਗਈ ਗੱਲ ਤੇ ਬਸ ਉਹਨੂੰ ਆਧਾਰ ਬਣਾ ਕੇ ਤੇ ਬਸ ਡਾਂਗਾ ਸੋਟੇ ਚੁੱਕ ਲੈਣਗੇ।
ਹਾਂਜੀ। ਹਾਂਜੀ। ਹਾਂਜੀ।
ਇਹਨੂੰ ਕਹਿੰਦੇ ਖੂਹ 'ਚ ਡਿੱਗਣਾ, ਅੱਖਾਂ ਮੀਚ ਕੇ। ਜਿਵੇਂ ਹੁਣ ਫੋਰ ਐਗਜ਼ਾਮਪਲ ਮੇਰੀ ਗੱਲ ਸੁਣ ਕੇ ਵੀ ਕੋਈ ਖੂਹ 'ਚ ਨਾ ਟਿੱਕੇ, ਆਪ ਘੋਖ ਕਰੇ।
ਹਾਂਜੀ।
ਵੀ ਜਿਵੇਂ ਗੁਰਬਾਣੀ ਦੇ ਸ਼ਬਦ ਉਚਾਰੇ ਨੇ ਮਹਾਰਾਜ ਨੇ, ਬਹੁਤ ਥਾਵਾਂ ਤੇ ਉਦਾਸੀਆਂ ਕੀਤੀਆਂ, ਬਹੁਤ ਲੋਕਾਂ ਨੂੰ ਮਿਲੇ, ਬਹੁਤ ਸੰਗਤ ਨੂੰ ਮਿਲੇ, ਸੰਗਤ ਦਾ ਉਧਾਰ ਕੀਤਾ। ਉੱਥੇ ਉੱਥੇ ਮਹਾਰਾਜ ਨੇ ਸ਼ਬਦ ਉਚਾਰੇ। ਪਹਿਲਾਂ ਇਹ ਹੁੰਦਾ ਸੀਗਾ ਵੀ ਪਿੰਡ ਤੋਂ ਬਾਹਰ ਜਾ ਕੇ ਬੈਠ ਜਾਣਾ, ਨਗਰ ਤੋਂ ਬਾਹਰ ਜਾ ਕੇ ਬੈਠ ਜਾਣਾ, ਉੱਥੇ ਧੂਣਾ ਬਾਲ, ਅੱਗ ਬਾਲ ਲੈਣੀ।
ਹੂੰ। ਹਾਂਜੀ।
ਉਹਦੇ ਨਾਲ ਕੀ ਪਤਾ ਹੁੰਦਾ ਸੀ, ਜਿਹੜੇ ਪਿੰਡ ਦੇ ਲੋਕ ਹੁੰਦੇ ਸੀਗੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਪਿੰਡ ਤੋਂ ਬਾਹਰ ਕੋਈ ਸਾਧੂ ਆਏ ਬੈਠੇ ਨੇ।
ਤੇ ਪਹਿਲਾਂ ਧਰਮ ਕਰਮ ਜ਼ਿਆਦਾ ਹੁੰਦਾ ਸੀ, ਲੋਕ ਜਾਂਦੇ ਸੀ, ਕੋਈ ਦੁੱਧ ਲੈ ਗਿਆ, ਕੋਈ ਭੋਜਨ ਲੈ ਗਿਆ, ਕੋਈ ਮਿਲਣ ਤੁਰ ਗਿਆ, ਕੋਈ ਸਾਧੂ ਦੇ ਬਚਨ ਸੁਣਨ ਚਲਾ ਗਿਆ ਨਾ।
ਹਾਂਜੀ।
ਮਾਡਰਨ ਜਿਹੜੀ ਲੇਖਣੀ ਹੈ, ਜਿਹੜੀ ਆਪਾਂ ਹੁਣ ਬੋਲ ਰਹੇ ਹਾਂ, ਇਹ ਮਾਡਰਨ ਲੇਖਣੀ ਦੇ ਜਨਮਦਾਤੇ ਭਾਈ ਵੀਰ ਸਿੰਘ, ਉਹਨਾਂ ਨੇ ਉਚਾਰੇ ਨੇ ਗੁਰੂ ਨਾਨਕ ਚਮਤਕਾਰ ਲਿਖੇ ਨੇ, ਐਵੇਂ ਅਸ਼ਟਗੁਰੂ ਚਮਤਕਾਰ ਤੇ ਕਲਗੀਧਰ ਚਮਤਕਾਰ, 6 ਪੋਥੀਆਂ ਨੇ, 6 ਕਿਤਾਬਾਂ ਨੇ ਭਾਈ ਵੀਰ ਸਿੰਘ ਜੀ ਦੀਆਂ।
ਹਾਂਜੀ। ਅੱਛਾ ਜੀ।
ਨਿਹੰਗਾਂ ਸਿੰਘਾਂ ਦੇ ਤਿੰਨਾਂ ਦਰਬਾਰਾਂ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਆਦਿ ਗੁਰੂ ਗ੍ਰੰਥ ਸਾਹਿਬ, ਦਸਮ ਗੁਰੂ ਗ੍ਰੰਥ ਸਾਹਿਬ ਦਾ। ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਵਰੂਪ ਹੈ, ਉਹ ਤਿੰਨਾਂ ਗ੍ਰੰਥਾਂ ਨੂੰ ਮਿਲਾ ਕੇ ਹੀ ਇੱਕ ਸਵਰੂਪ ਬਣਦਾ ਹੈ। ਗੁਰਬਾਣੀ ਜਿਹੜੀ ਹੈ ਸਾਡੇ ਪਿਓ, ਸਾਡੇ ਦਾਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਜ਼ਾਨਾ ਹੈ।
ਹਾਂਜੀ।
ਹੈਂ, ਤੇ ਇਹ ਜਿਹੜੀ ਗੁਰਬਾਣੀ ਹੈ, ਇਹ ਅਗਾਧ ਬੋਧ ਬਾਣੀ ਮਹਾਂਪੁਰਖਾਂ ਦੇ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰੀ ਗਈ ਹੈ।
ਹੂੰ।
ਇਹ ਧੁਰ ਕੀ ਬਾਣੀ ਹੈ ਜਿਹੜੀ ਅਕਾਲ ਪੁਰਖ ਜੀ ਵੱਲੋਂ ਆਈ ਹੈ, ਤੇ ਉਚਾਰੀ ਕਿਹਨੇ ਹੈ? ਅਕਾਲ ਪੁਰਖ ਦੀ ਜੋਤ ਨੇ ਉਚਾਰੀ ਹੈ।
ਹੂੰ।
ਅਕਾਲ ਪੁਰਖ ਦੀ ਜੋਤ, ਇਸ ਕਰਕੇ ਸਾਡੇ ਲਈ ਬਾਣੀ ਗੁਰੂ ਹੈ। ਪਹਿਲਾਂ ਸੁੰਨ ਸੀ, ਸੁੰਨ ਦੇ ਵਿੱਚੋਂ ਧੁੰਦ ਹੋਈ, ਧੁੰਦ ਦੇ ਵਿੱਚੋਂ ਧੁਨ ਉਪਜੀ, ਇੱਕ ਤੇ ਦੂਜੀ ਚੀਜ਼ ਹੈ ਨਹੀਂ, ਆਵਾਜ਼ ਆਈ। ਅਕਾਲ ਪੁਰਖ ਨੇ ਆਪੇ ਹੀ ਤਾੜੀ ਲਾਈ ਸਿਰਜਣਹਾਰੇ, ਆਪੇ ਨੇ ਤਾੜੀ ਮਾਰੀ ਅਕਾਲ ਪੁਰਖ ਨੇ। ਉਸ ਤਾੜੀ ਤੋਂ ਆਵਾਜ਼ ਪਤਾ ਕਿਹੜੀ ਨਿਕਲੀ ਸੀ? ਓੰ। ਅਕਾਲ ਪੁਰਖ ਦਾ ਸਰੂਪ ਓੰ ਹੈ। ਇਹਦੀ ਬਹੁਤ ਕਮਾਲ ਵਿਆਖਿਆ ਮਸਕੀਨ ਜੀ ਨੇ ਕੀਤੀ ਓੰਕਾਰ ਦੀ। ਤੇ ਹਾਂ, ਓੰਕਾਰ ਦੀ ਮੈਂ ਤੇ ਮੇਰੀ ਤੇ ਔਕਾਤ ਨਹੀਂ ਵੀ ਮੈਂ ਨਹੀਂ ਕਰ ਸਕਾਂ, ਪਰ ਓੰਕਾਰ ਸ਼ਬਦ ਹੈ ਅਕਾਲ ਪੁਰਖ ਦਾ ਸਰੂਪ, ਤੇ ਸ਼ਬਦ ਹੈ ਸਾਡਾ ਗੁਰੂ।
ਅੱਛਾ ਜੀ।
ਗੁਰੂ ਵਾਸਤੇ ਸਿੱਖ ਕੀ ਕਰਦਾ? ਸਿੱਖ ਕਰਦਾ ਆਪਣੇ ਤਨ ਮਨ ਕਾਟ ਕਾਟ ਸਭ ਅਰਪੀ, ਤਨ ਵੀ ਤੇ ਮਨ ਵੀ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋ, ਪੱਖਾ ਫੇਰਦਾ ਉਹਦੇ ਤੇ ਪਾਣੀ ਢੋਏ ਗੁਰੂ ਦੇ ਘਰ ਦੇ ਵਿੱਚ, ਗੁਰੂ ਨੂੰ ਪਲਕਾਂ ਦੇ ਨਾਲ।
ਹੂੰ। ਹੂੰ।
ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ, ਕੇਸਾਂ ਦਾ ਚੌਰ। ਅੱਜ ਕੋਈ ਕੇਸਾਂ ਦਾ ਚੌਰ ਕਰਨ ਲੱਗ ਜਾਏ, ਗੁਰੂ ਘਰ ਉਹਨੂੰ ਵੱਢ ਦੇਣਗੇ, ਬੇਅਦਬੀ ਕਰਦਾ ਹੈ।
ਹਾਂਜੀ।
ਕੇਸਾਂ ਕਾ ਕਰ ਚਵਰ ਢੁਲਾਵਾ, ਕੇਸਾਂ ਦਾ ਚੌਰ ਹੈ ਗੁਰੂ ਦੇ ਉੱਤੇ। ਸਿੱਖ ਪਿਆਰ ਦੇ ਵਿੱਚ ਜਦੋਂ ਆਵੇ ਇੱਥੇ।